ਮਿੱਤਰੋ, ਭ੍ਰਿਸ਼ਟਾਚਾਰ, ਪਰਿਵਾਰਵਾਦ ਅਤੇ ਤੁਸ਼ਟੀਕਰਨ ਦੀ ਰਾਜਨੀਤੀ ਕਰਨ ਵਾਲੇ ਇਹ ਇੰਡੀ ਗਠਬੰਧਨ ਦੇ ਨੇਤਾ ਬੌਖਲਾਂਦੇ ਜਾ ਰਹੇ ਨੇ। ਹੁਣ ਇਹਨਾਂ ਨੇ 2024 ਦੀ ਚੋਣਾਂ ਦਾ ਆਪਣਾ ਅਸਲੀ ਘੋਸ਼ਣਾ ਪੱਤਰ ਸਾਹਮਣੇ ਲੈ ਕੇ ਆਏ ਨੇ। ਮੈਂ ਇਹਨਾਂ ਦੇ ਪਰਿਵਾਰਵਾਦ ਤੇ ਜੇ ਸਵਾਲ ਪੁੱਛਣਾ ਵਾਂ ਤੇ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਮੋਦੀ ਦਾ ਕੋਈ ਪਰਿਵਾਰ ਹੀ ਨਹੀਂ ਹੈਗਾ। ਇਹ ਤੇ ਕੱਲ ਇਹ ਵੀ ਕਹਿ ਦੇਣਗੇ ਕਿ ਮੋਦੀ ਜੀ, ਤੁਹਾਨੂੰ ਕਦੀ ਜੇਲ੍ਹ ਦੀ ਸਜ਼ਾ ਨਹੀਂ ਹੋਈ, ਇਸ ਲਈ ਤੁਹਾਨੂੰ ਰਾਜਨੀਤੀ ਕਰਨ ਦਾ ਕੋਈ ਹੱਕ ਨਹੀਂ ਹੈ। ਤੇਲੰਗਾਨਾ ਦੇ ਮੇਰੇ ਭੈਣੋ ਭਰਾਵੋ, ਮੇਰੀ ਜ਼ਿੰਦਗੀ ਖੁੱਲੀ ਕਿਤਾਬ ਵਰਗਾ ਹੈ। ਅੱਜ ਮੈਨੂੰ ਦੇਸ਼ਵਾਸੀ ਚੰਗੀ ਤਰ੍ਹਾਂ ਜਾਣਦੇ ਨੇ, ਸਮਝਦੇ ਨੇ। ਮੇਰੀ ਪਲ ਪਲ ਦੀ ਖਬਰ ਪੂਰੇ ਦੇਸ਼ ਦੇ ਕੋਲ ਹੁੰਦੀ ਹੈ ਅਤੇ ਕਦੀ ਜਦ ਮੈਂ ਦੇਰ ਰਾਤ ਤੱਕ ਕੰਮ ਕਰਨਾ ਵਾਂ ਤੇ ਖਬਰ ਬਾਹਰ ਨਿਕਲ ਜਾਂਦੀ ਏ, ਤਾਂ ਲੱਖਾਂ ਦੇਸ਼ਵਾਸੀ ਮੈਨੂੰ ਲਿਖਦੇ ਨੇ, ਕਹਿੰਦੇ ਨੇ ਕਿ ਇੰਨਾ ਕੰਮ ਨਾ ਕਰੋ ਮੋਦੀ ਜੀ, ਕੁਝ ਆਰਾਮ ਵੀ ਕਰ ਲਓ। ਇਹ ਇੰਨਾ ਪਿਆਰ, ਭੈਣੋ ਅਤੇ ਭਰਾਵੋ, ਇੱਕ ਸੁਪਨੇ ਦੇ ਨਾਲ ਮੈਂ ਬਾਲਪਨ 'ਚ ਆਪਣਾ ਘਰ ਛੱਡਿਆ ਸੀ ਅਤੇ ਜਦ ਮੈਂ ਆਪਣਾ ਘਰ ਛੱਡਿਆ, ਇੱਕ ਸੁਪਨਾ ਲੈ ਕੇ ਚੱਲਿਆ ਸੀ ਕਿ ਮੈਂ ਦੇਸ਼ਵਾਸੀਆਂ ਦੇ ਲਈ ਜੀਆਂਗਾ। ਮੇਰਾ ਪਲ ਪਲ ਸਿਰਫ ਅਤੇ ਸਿਰਫ ਆਪ ਸਭ ਦੇ ਲਈ ਹੈਗਾ ਏ। ਮੇਰਾ ਕੋਈ ਨਿੱਜੀ ਸੁਪਨਾ ਨਹੀਂ ਹੋਏਗਾ, ਆਪ ਦੇ ਸੁਪਨੇ, ਇਹੀ ਮੇਰਾ ਸੰਕਲਪ ਹੋਏਗਾ।
ਮੈਂ ਆਪਣੀ ਜ਼ਿੰਦਗੀ ਖਪਾ ਦਿਆਂਗਾ ਸਿਰਫ ਆਪ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਤੇ ਆਪ ਦੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਲਈ। ਅਤੇ ਇਸੇ ਲਈ ਦੇਸ਼ ਦੇ ਕਰੋੜਾਂ ਕਰੋੜਾਂ ਲੋਕੀ ਮੈਨੂੰ ਆਪਣਾ ਮੰਨਦੇ ਨੇ, ਆਪਣੇ ਪਰਿਵਾਰ ਦੇ ਸਦੱਸ ਵਾਂਗ ਮੈਨੂੰ ਪਿਆਰ ਕਰਦੇ ਨੇ। ਅਤੇ ਇਸੇ ਲਈ ਮੈਂ ਕਹਿਣਾ ਵਾਂ, 140 ਕਰੋੜ ਦੇਸ਼ਵਾਸੀ, ਇਹੀਓ ਮੇਰਾ ਪਰਿਵਾਰ ਹੈ। ਇਹ ਨੌਜਵਾਨ, ਇਹੀ ਮੇਰਾ ਪਰਿਵਾਰ ਨੇ। ਅੱਜ ਦੇਸ਼ ਦੀ ਕਰੋੜਾਂ ਧੀਆਂ, ਮਾਤਾਵਾਂ ਅਤੇ ਭੈਣਾਂ, ਇਹ ਸਭ ਮੋਦੀ ਦਾ ਪਰਿਵਾਰ ਨੇ। ਅਤੇ ਦੇਸ਼ ਦਾ ਹਰ ਗਰੀਬ, ਉਹ ਸਭ ਮੇਰਾ ਪਰਿਵਾਰ ਨੇ। ਦੇਸ਼ ਦੇ ਕੋਟੀ-ਕੋਟੀ ਬੱਚੇ, ਬਜ਼ੁਰਗ, ਉਹ ਸਭ ਮੋਦੀ ਦਾ ਪਰਿਵਾਰ ਨੇ। ਜਿਨ੍ਹਾਂ ਦਾ ਕੋਈ ਨਹੀਂ ਹੈ, ਉਹ ਵੀ ਮੋਦੀ ਦੇ ਨੇ ਅਤੇ ਮੋਦੀ ਉਹਨਾਂ ਦਾ ਹੈ। ਮੇਰਾ ਭਾਰਤ, ਮੇਰਾ ਪਰਿਵਾਰ, ਮੇਰਾ ਭਾਰਤ, ਮੇਰਾ ਪਰਿਵਾਰ। ਇਹੀ ਭਾਵਨਾਵਾਂ ਦਾ ਵਿਸਥਾਰ ਲੈ ਕਰਕੇ ਮੈਂ ਸੁਪਨਿਆਂ ਨੂੰ ਸੰਕਲਪ ਦੇ ਨਾਲ ਸਿੱਧ ਕਰਨ ਦੇ ਲਈ ਆਪ ਦੇ ਲਈ ਜਿਊਨਾ ਵਾਂ, ਆਪ ਦੇ ਲਈ ਸੰਘਰਸ਼ ਕਰਨਾ ਵਾਂ ਅਤੇ ਆਪ ਦੇ ਲਈ ਇਹ ਸੰਘਰਸ਼ ਮੈਂ ਕਰਦਾ ਰਵਾਂਗਾ। ਇਸੇ ਲਈ ਅੱਜ ਪੂਰਾ ਦੇਸ਼ ਇੱਕੋ ਸੁਰ 'ਚ ਕਹਿ ਰਿਹਾ ਹੈ, ਮੈਂ ਹਾਂ ਮੋਦੀ ਦਾ ਪਰਿਵਾਰ, ਮੈਂ ਹਾਂ ਮੋਦੀ ਦਾ ਪਰਿਵਾਰ, ਯਾਨੀ ਅਸੀਂ ਹਾਂ ਮੋਦੀ ਕੁਟੁੰਬਮ। ਤੁਸੀਂ ਸਾਰੇ ਮੇਰੇ ਨਾਲ ਬੋਲੋ, ਮੈਂ ਹਾਂ ਮੋਦੀ ਦਾ ਪਰਿਵਾਰ, ਮੈਂ ਹਾਂ, ਮੈਂ ਹਾਂ, ਮੈਂ ਹਾਂ, ਮੈਂ ਹਾਂ। ਅਸੀਂ ਹਾਂ ਮੋਦੀ ਕੁਟੁੰਬਮ, ਅਸੀਂ ਹਾਂ, ਅਸੀਂ ਹਾਂ, ਅਸੀਂ ਹਾਂ।